ਸਿੱਧੂ ਉਹ ਤਾਂ ਵੀਰੇ ਅਮਰ ਹੋ ਗਿਆ ਸਿੱਧੂ ਮੁੱਕਿਆ ਉਹ ਕਦੇ ਵੀ ਨਹੀਂ ਮੁੱਕ ਸਕਦਾ ਉਹ ਤਾਂ ਦਿਲਾਂ 'ਚ ਰਾਜ ਕਰਦਾ ਸਾਡੇ ਅੱਜ ਵੀ ਉਹਦੇ ਗਾਣੇ ਚੱਲਦੇ ਨੇ ਕਿਸੇ ਹੋਰ ਦੇ ਕੋਈ ਗਾਣਾ ਨਹੀਂ ਚੱਲਦਾ ਹੈਗਾ ਜੀ ਅੱਜ ਦੁਬਾਰਾ ਉਹੀ ਦਿਨ ਵਾਪਸ ਆਇਆ ਅਸੀਂ ਸਵੇਰੇ ਜਦੋਂ ਪੋਸਟ ਦੇਖੀ ਉਹਦੇ ਬਾਅਦੋਂ ਅਸੀਂ ਤਿਆਰ ਹੋ ਗਏ ਸਿੱਧਾ ਮੋਸੇ ਨੂੰ ਗੱਡੀ ਪਾਈ ਆ ਕਿਵੇਂ ਦੇਖਦੇ ਆ ਅੱਜ ਵੀਰੇ ਇਤਿਹਾਸਕ ਦਿਨ ਆ ਬਹੁਤ ਇਤਿਹਾਸਕ ਦਿਨ ਆ 29 ਮਈ ਦੇ ਬਾਅਦੋਂ ਜੇ ਕੋਈ ਪੰਜਾਬ 'ਚ ਇਤਿਹਾਸਕ ਦਿਨ ਆ ਤਾਂ ਉਹ ਅੱਜ ਦਾ ਏ ਕਿਉਂਕਿ ਜਿਹੜਾ ਸਿੱਧੂ ਗਿਆ ਤੀ ਉਹੀ ਸਿੱਧੂ ਦੁਬਾਰਾ ਵਾਪਸ ਉਸੇ ਘਰੇ ਉਸੇ ਦਿਨ ਜਨਮ ਹੋਇਆ ਤੇ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ ਦਿਨ ਆ ਅੱਜ ਦਾ ਪੂਰੇ ਪੰਜਾਬ ਦੀ ਦੀਵਾਲੀ ਅੱਜ ਆ ਕਿਵੇਂ ਦੇਖਦੇ ਆ ਦੁਬਾਰਾ ਕਿਉਂਕਿ ਇਹ ਜਿਹੜਾ ਇਨਸਾਫ ਕਰਿਆ ਇਹ ਤਾਂ ਪ੍ਰਮਾਤਮਾ ਨੇ ਇਨਸਾਫ ਕਰਿਆ ਕਿਉਂਕਿ ਸਰਕਾਰਾ ਤੋਂ ਕੋਈ ਇਨਸਾਫ ਨਹੀਂ ਸੀ ਪ੍ਰਮਾਤਮਾ ਨੇ ਉਹੀ ਘਰੇ ਉਹੀ ਮਾਂ ਦੇ ਕੁੱਖੋਂ ਦੁਬਾਰਾ ਖੁਸ਼ੀਆਂ ਵਖਸ਼ੀਆਂ ਨੇ ਉਹੀ ਪਿਤਾ ਦੇ ਹੱਥੋਂ ਦੁਬਾਰਾ ਬੱਚੇ ਦਾ ਜਨਮ ਹੋਇਆ ਸਾਰਾ ਕੁਝ ਪ੍ਰਮਾਤਮਾ ਨੇ ਕਰਿਆ ਕਿਉਂਕਿ ਸਰਕਾਰਾ ਤੋਂ ਕੋਈ ਮਦਦ ਨਹੀਂ ਪ੍ਰਮਾਤਮਾ ਨੇ ਇਨਸਾਫ ਕਰਿਆ ਤੇ ਅੱਜ ਦੁਬਾਰਾ ਬੈਰੀਆਂ ਦੇ ਉਹੀ ਕੀਰਨੇ ਪੈ ਰਹੇ ਨੇ ਤੇ ਦੁਬਾਰਾ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਲੱਗਦਾ ਕਿ ਅਸੀਂ ਇਨਸਾਫ ਦੇਣ ਤੇ ناکਾਮਜਾਬ ਰਹੇ ਤੇ ਇਹ ਪ੍ਰਮਾਤਮਾ ਵੱਲੋਂ ਇਨਸਾਫ ਦੀ ਇੱਕ ਝਲਕ ਸੀਗੀ ਦੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ ਤਾਂ ਉਹਨੂੰ ਕਿਵੇਂ ਦੇਖਾਂ ਸਿੱਧੂ ਉਹ ਤਾਂ ਵੀਰੇ ਅਮਰ ਹੋ ਗਿਆ ਸਿੱਧੂ ਮੁੱਕਿਆ ਉਹ ਕਦੇ ਵੀ ਨਹੀਂ ਮੁੱਕ ਸਕਦਾ ਉਹ ਤਾਂ ਦਿਲਾਂ ਚ ਰਾਜ ਕਰਦਾ ਸਾਡੇ ਅੱਜ ਵੀ ਉਹਦੇ ਗਾਣੇ ਚੱਲਦੇ ਨੇ ਕਿਸੇ ਹੋਰ ਦੇ ਕੋਈ ਗਾਣਾ ਨਹੀਂ ਚੱਲਦਾ ਹੈਗਾ ਜੀ ਅੱਜ ਦੁਬਾਰਾ ਉਹੀ ਦਿਨ ਵਾਪਸ ਆਇਆ ਅੱਜ ਪਹੁੰਚੇ ਹਾਂ ਇੱਥੇ ਪਹਿਲਾਂ ਪਤਾ ਸੀਗਾ ਵੀ ਸਿੱਧੂ ਦਾ ਜਨਮ ਹੋਇਆ ਜਾ ਸਪੈਸ਼ਲ ਆਇਆ ਨਹੀਂ ਸਪੈਸ਼ਲ ਆਇਆ ਸਪੈਸ਼ਲ ਆਇਆ ਜਦ ਪਤਾ ਲੱਗ ਗਿਆ ਨਾ 6 ਵਜੇ ਵੀ ਜਨਮ ਹੋਇਆ ਕੱਲ ਫਿਰ ਅਸੀਂ ਉਧਰ ਚੱਲ ਨਹੀਂ ਪਾਤੇ ਸੀ ਜੀ ਜਿਵੇਂ ਦੇਖਦਾ ਹਾਂ ਜਿਹੜੇ ਲੰਬੇ ਸਮੇਂ ਬਾਅਦ ਅੱਜ ਬਹੁਤ ਖੁਸ਼ੀ ਨੇ ਹਵੇਲੀ ਨੂੰ ਭਾਗ ਲੱਗੇ ਨੇ ਪ੍ਰਮਾਤਮਾ ਨੇ ਭਾਗ ਲਾਇਆ ਉਹੀ ਸਿੱਧੂ ਮੁੜ ਕੇ ਆ ਗਿਆ ਜਿਵੇਂ ਦੇਖਦਾ ਹਾਂ ਹਰ ਪਾਸੇ ਨਹਿਰ ਦੀ ਖੁਸ਼ੀ ਦੀ ਲਹਿਰ ਬਹੁਤ ਚੱਲ ਰਹੀ ਆ ਪੂਰੇ ਪੰਜਾਬ 'ਚ ਨਹੀਂ ਪੂਰੇ ਵਰਲਡ 'ਚ ਚੱਲ ਰਹੀ ਆ ਅੱਜ ਤੱਕ ਸਿੱਧੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ ਉਹ ਮੁੱਕਣ ਵਾਲਾ ਹੈ ਹੀ ਨਹੀਂ ਬੇਟਾ ਸਿੱਧੂ ਮੁੱਕਣਾ ਥੋੜੀ ਆ ਉਹ ਤਾਂ ਦੁਨੀਆ ਮੁੱਕ ਜੂ ਸਿੱਧੂ ਨਹੀਂ ਮੁੱਕੂਗਾ ਸਿੱਧੂ ਤਾਂ ਅਮਰ ਹੈ ਸਦਾ ਲਈ ਅਮਰ ਹੈ ਤੇ ਇੰਨਾ ਪਿਆਰ ਸਿੱਧੂ ਦੇ ਲਈ ਕੀ ਚੰਗਾ ਬਹੁਤ ਬਹੁਤ ਪਿਆਰ ਤਾਂ ਬਸ ਹੁਣ ਕੁਝ ਦੱਸੇ ਨਹੀਂ ਸਕਦੇ ਅਸੀਂ ਬਿਆਨ ਨਹੀਂ ਸਾਡੇ ਕੋਲ ਪਿਆਰ ਦਾ ਇੰਨਾ ਕਿ ਅਸੀਂ ਪਿਆਰ ਕਰਦੇ ਆ ਅੱਜ ਹਵੇਲੀ ਨੂੰ ਭਾਗ ਲਾਏ ਨੇ ਅਸੀਂ ਮੱਥਾ ਟੇਕਦਾ ਧਰਤੀ ਭਾਗਾ ਵਾਲੀ ਜਿੱਥੇ ਛੋਟੇ ਸਿੱਧੂ ਦਾ ਜਨਮ ਹੋਇਆ